ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਂ ਨੇ ਮੇਰੇ ਤੇ ਜਾਨ ਲੈ ਵਾਰ ਹਮਲਾ ਕੀਤਾ ਤੇ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੇ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਭੱਜੇ ਆ ਤੇ ਕਹਿ ਗਏ ਗੇ ਮਰ ਗਿਆ ਮਰ ਗਿਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ ਬਿਨਾਂ ਵਜਾ ਹੀ ਉੱਥੇ ਹੋਇਆ ਜੋ ਕੁਝ ਹੋਇਆ ਜੀ ਮੈਂ ਤੇ ਪਿੰਡ ਤੋਂ ਇੱਕ ਬ੍ਰਦਰੀ ਲੱਗਦਾ ਮੇਰਾ ਸ਼੍ਰੀਕੇ ਚੋਂ ਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾਣਦੇ ਸੀ ਘਰ ਆਉਦਦੇ ਨੂੰ ਸਾਡੇ ਪਿੰਡ ਦੇ ਮੋੜ ਤੇ ਗੁਰਦਰਾ ਸਾਹਿਬ ਹੈ ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਣੇ ਮੇਰੇ ਤੇ ਜਾਣ ਲੈ ਵਹਾ ਹਮਲਾ ਕੀਤਾ ਵਿੱਚੋਂ ਚਾਰ ਮੁੰਡਿਆ ਦੀ ਸਾਨੂੰ ਪਛਾਣਿਆ ਜੀ ਅਰਮਾਨਦੀਪ ਸਿੰਘ ਸਾਨੂੰ ਜਸਪਾਲ ਸਿੰਘ ਨੂਰ ਗਿੱਲ ਜਗਦੇਵ ਖੁਰਦ ਤੋਂ ਹਰਗੁਣ ਸਿੰਘ ਸਾਨੂੰ ਹੋ ਰਾਇ ਬਿਰਸਿੰਘ ਹਰ ਚੀਨਾ ਕਰਮ ਸਿੰਘ ਤੇ ਗਰੋਵਿੰਦਰ ਸਿੰਘ ਲੋਰਿਆ ਇਹਦਾ ਮੇਰੇ ਫਾਦਰ ਨਹੀਂ ਹੈਗੇ ਉਹਨਾਂ ਨੂੰ ਪਤਾ ਨਹੀਂ ਇਹ ਕੌਣ ਆ ਮਤਲਬ ਕਿੱਥੋਂ ਆ ਤੇ ਕੀ ਤੇ ਇਹਨਾਂ ਨੇ ਚਾਹਵਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿਗ ਪਿਆ ਆ ਪਹਿਲਾਂ ਜਦੋਂ ਮੈਂ ਗਿਆ ਆ ਇਹਨਾਂ ਨੂੰ ਕਿਹਾ ਨੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇ ਨਹੀਂ ਹੈਗਾ ਤੁਸੀਂ ਮੈਨੂੰ ਕਿਉਂ ਇਸ ਤਰ੍ਹਾਂ ਦੇ ਕਰਨ ਮੇਰੀ ਗੱਡੀ ਭੰਨ ਦੇ ਤੇ ਇਹਨਾਂ ਨੇ ਮੈਨੂੰ ਕਿਆ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ ਤਿੰਨ ਚਾਰ ਜਾਨਾਂ ਨੇ ਕਿਹਾ ਜਦੋਂ ਮੈਂ ਉੱਥੇ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦੋਂ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੇ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਜਦੋਂ ਉੱਥੋਂ ਭੱਜੇ ਆ ਤੇ ਕਹਿ ਗਏ ਕਿ ਮਰ ਗਿਆ ਮਰ ਗਿਆ ਮੇਰੇ ਤਾਂ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮਰਦਾਂ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ ਬਿਨਾਂ ਵਜ੍ਹਾ ਹੀ ਉੱਥੇ ਹੋਇਆ ਜੋ ਕੁਝ ਹੋਇਆ ਕਿੰਨੇ ਬੰਦੇ ਸੀ ਔਰ ਦੋ ਗੱਡੀਆਂ ਚ ਆਏ ਚਾਹ ਚਾਰ ਤੇ ਵਿੱਚ ਜਿਹੜੇ ਹੈਗੇ ਆ ਜਿੰਨਾਂ ਨਾਮ ਆ ਦੱਸਿਆ ਇਹ ਇਹ ਸੀ ਬਾਕੀਆਂ ਦੀ ਕੋਈ ਕਿਸ ਦੀ ਪਛਾਣ ਨਹੀਂ ਹੋਈ ਹਥਿਆਰ ਗੜੀ ਇਹਨਾਂ ਕੋਲ ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ ਕਿਰਪਾਨਾਂ ਤੇ ਦਸਤੇ ਹੋਰ ਪਤਾ ਨਹੀਂ ਕੀ ਕੀ ਸੀ ਉਥੇ ਇੱਕ ਦੋ ਮਿੰਟ ਦੀ ਲੜਾਈ ਕੋਈ ਪਤਾ ਨਹੀਂ ਲੱਗਾ ਮੈਨੂੰ ਮੈਂ ਡਿਗ ਪਿਆ ਮੇਰੇ ਅੱਖਾਂ ਅੰਗੇ ਨੇ ਰਾਗਿਆ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਰੰਝਿਸ਼ ਗੀਨੋ ਟੋੜੀ ਨਹੀਂ ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੈਂ ਪਿਛੇ ਜਿਹੜੇ ਮੇਰੇ ਨਾਲ ਮੰਡਾ ਸੀ ਉਹਨਾਂ ਉਹਨਾਂ ਦਾ ਕੋਈ ਝਗੜਾ ਸੀ ਉਹਨਾਂ ਨੇ ਲਿਖਤੀ ਰਾਜੀਨਾਮਾ ਹੋਇਆ ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ ਲਿਖਤੀ ਹੈ ਐ ਸੱਚੋ ਸਾਹਿਬ ਦੇ ਕੋਲ ਉਹ ਉਹਦੀ ਵੀ ਕਾਪੀ ਪਈ ਆ ਲਿਖਤੀ ਇਹਨਾਂ ਦੀ ਰੰਜਿਸ਼ ਕੋਈ ਹੋਊਗੀ ਲਿਖਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ ਇਹਨਾਂ ਨੂੰ ਤਾਂ ਹੁਣ ਵੀ ਜਾਨ ਤੋਂ ਖਤਰਾ ਹਾਂਜੀ ਹਾਂਜੀ ਇਹ ਤੇ ਹੁਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਹਜੇ ਵੀ ਧਮਕੀ ਦਿੰਦੇ ਜਾਂਦੋਂ ਮਾਰਨ ਦੀ ਪੋਲਿਟੀਕਲ ਨੂੰ ਸੁਣ ਕੇ ਰਾਹ ਨਾ ਪਤਾ ਬੈਕਗ੍ਰਾਉਂਡ ਐ ਪੋਲਿਟੀਕਲ ਜੀ ਪਤਾ ਜੀ ਨਹੀਂ ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਗਈ ਉਹਦੀ ਕਿਸੇ ਵਾਰਾ ਦਾ ਕੋਈ ਪੋਲਿਟੀਕਲ ਜਾਂ ਕੋਈ ਮੰਤਰੀ ਕੋਈ ਸਪੋਰਟ ਕਰਦਾ ਹੋਣਾ ਇਹਨਾਂ ਦੇ ਚਾਚੇ ਤਾਏ ਆ ਉਹ ਉਹਨਾਂ ਨੂੰ ਕਹਿਣਦੇ ਆ ਵੀ ਬਲਾ ਬਿਨਾਂ ਸਪੋਰਟ ਕਰਦੇ ਪੂਰੀ ਸ਼ੀਨਿਆਂ ਤੋਂ ਹਾਂ ਅੰਦੇ ਹਾਂ ਕੀ ਚਾਹੁੰਦੇ ਅਸੀਂ ਕੀ ਹੋਣਾ ਚਾਹੀਦਾ ਹੋਣੇ ਹੋਣਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਕਾਰਵਾਈ ਜੋ ਵੀ ਉਹਨਾਂ ਨੇ ਬੰਦੀ ਆ ਦੀ ਮੇਰੇ ਮੈਨੂੰ ਇਹਨਾਂ ਨੇ ਜਾਨੋ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਨੂੰ ਪੁਲਿਸ ਤੇ ਚਲੋ ਕੋਆਪਰੇਟ ਕਰ ਰਹੀ ਹੈ ਕੱਲ 15 ਅਗਸਤ ਹੀ ਸਾਡਾ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪਤਾਲ ਤੋਂ ਜੋ ਵੀ ਅੱਲਾਹ ਕਰੇ ਐਮ ਐਲ ਆਰ ਹੋਏਗੀ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ ਇਹ ਮੁੰਡੇ-ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜਿਹੜੀਆਂ ਵਾਂ ਪਰਸੋਂ ਲੜਿਆ ਤੇ ਇਹਦੇ ਸਬੰਧ ਚ ਮੈਂ ਆਪਣੇ ਥਾਨਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ ਅੱਜ ਫੇਰ ਸਾਡੇ ਥਾਨਦਾਰ ਸਾਹਿਬ ਗਏ ਆ ਉਹਦੀ ਜੋ ਵੀ ਫਿਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਰਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜਿਹੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਹ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ। ਕੀ ਮਾਮਲਾ ਦਾ ਪੈਗੀ ਨਜ਼ਰ ਇਹ ਕਿਉਂ ਇੰਨੀ ਘਟਮਾਰ ਹੋਈ ਹੈ? ਮਾਮਲਾ ਮੁੰਡਿਆਂ-ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੈ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ ਫਿਰ ਉਹ ਉਹਨਾਂ ਦੇ ਵਿੱਚ ਆਊਗਾ ਕਿ ਕਿਉਂ ਇਹ ਲੜਿਆ, ਕਿਹੜੀ ਗੱਲੋਂ ਲੜਿਆ।